ਰਿਪੋਰਟ ਅਨੁਸਾਰ ਪਿਛਲੇ ਇੱਕ ਸਾਲ ਵਿੱਚ ਸਰੀ ਵਿੱਚ 11 ਸਾਈਕਲ ਚਾਲਕਾਂ ਦੀਆਂ ਮੌਤਾਂ ਹੋਈਆਂ ਸਨ, ਜਿਸ ਨਾਲ ਸਰੀ ਓਨਟਾਰੀਓ ਦੇ ਮਿਸੀਸਾਗਾ ਤੋਂ ਬਾਅਦ cyclist ਲਈ ਦੇਸ਼ ਦਾ ਦੂਸਰਾ ਸਭ ਤੋਂ ਖਤਰਨਾਕ ਸ਼ਹਿਰ ਬਣ ਗਿਆ ਹੈ। ਇਸ ਦੇ ਨਾਲ ਹੀ surrey BC ਵਿੱਚ ਸਭ ਤੋਂ ਵੱਧ ਪੈਡੈਸਟਰੀਅਨ ਮੌਤਾਂ ਵਾਲਾ ਸ਼ਹਿਰ ਹੈ, ਜਿੱਥੇ ਪਿਛਲੇ ਸਾਲ ਕੁੱਲ 54 ਲੋਕਾਂ ਨੇ ਸੜਕ ਹਾਦਸਿਆਂ ਵਿੱਚ ਆਪਣੀ ਜਾਨ ਗਵਾ ਦਿੱਤੀ ਸੀ।
It's dangerous, you always got to look around.
It does get a little crazy sometimes. I go to SFU right over there, and people are ripping around the corners like they're not afraid to step on the gas.
Bike hub ਤੋਂ ਨਵਦੀਪ ਸਿੰਘ ਚੀਨਾ ਦਾ ਕਹਿਣਾ ਹੈ ਕਿ ਇਹ ਅੰਕੜਾ ਉਹਨਾਂ ਨੂੰ ਹੈਰਾਨ ਤਾਂ ਕਰਦਾ ਹੈ, ਪਰ ਇਸ ਦੇ ਨਾਲ ਹੀ ਉਹ ਇਹ ਵੀ ਮੰਨਦੇ ਹਨ ਕਿ ਮਿਊਨਿਸਪੈਲਿਟੀਜ਼ ਇਹਨਾਂ ਸ਼ਹਿਰਾਂ ਨੂੰ ਹੋਰ ਸੁਰੱਖਿਅਤ ਬਣਾਉਣ ਲਈ ਜ਼ਰੂਰੀ ਕੰਮ ਤੇਜ਼ੀ ਨਾਲ ਨਹੀਂ ਕਰ ਰਹੀਆਂ ਹਨ।
ਥੋੜ੍ਹੀ ਜਿਹੀ ਉਦਾਸੀ ਵਾਲੀ ਗੱਲ ਹੈ ਵੀ ਸਰੀ 'ਚ ਇੰਨਾ ਖਤਰਨਾਕ ਹੈ ਲੋਕਾਂ ਲਈ ਤੁਰ ਕੇ ਜਾਣਾ। ਸਰਪ੍ਰਾਈਜ਼ ਤਾਂ ਹਮੇਸ਼ਾ ਹੀ ਹੁੰਦੇ ਆ ਜੀ ਅਸੀਂ। ਸਾਡੀ ਉਮੀਦ ਇਹ ਹੈ ਵੀ ਇਹ ਨਾ ਹੋਏ, ਕਿਉਂਕਿ ਬੋਥ ਵੈਂਕੂਵਰ ਤੇ ਸਰੀ ਤੇ ਸਾਡੇ ਪ੍ਰੋਵਿੰਸ ਨੇ ਵੀ ਇਹ ਵਾਅਦਾ ਕੀਤਾ ਹੋਇਆ ਕਿ ਉਹ ਵਿਜ਼ਨ ਜ਼ੀਰੋ ਫਿਲਾਸਫੀ ਨੂੰ ਅਪਣਾਉਣਗੇ।
ਉਹਨਾਂ ਆਖਿਆ ਕਿ ਸਰਕਾਰਾਂ ਭਵਿੱਖ ਵਿੱਚ ਬਣਾਏ ਜਾ ਰਹੇ ਇਨਫਰਾਸਟ੍ਰਕਚਰ ਵਿੱਚ ਵੀ ਪੈਦਲ ਅਤੇ ਸਾਈਕਲ ਰਾਹੀਂ ਸਫ਼ਰ ਕਰਦੇ ਲੋਕਾਂ ਬਾਰੇ ਨਹੀਂ ਸੋਚ ਰਹੀਆਂ ਨੇ, ਜਦਕਿ ਸੜਕਾਂ ਉੱਤੇ ਦੁਰਘਟਨਾਵਾਂ ਵਧਦੀਆਂ ਜਾ ਰਹੀਆਂ ਹਨ।
ਲੋਕ ਚਾਹੁੰਦੇ ਨੇ ਵੀ ਉਹ ਤੁਰ ਕੇ, ਸਾਈਕਲ ਤੇ ਜਾਂ ਬੱਸ ਤੇ ਜਾ ਸਕਣ। ਐਕਚੁਅਲੀ ਮੈਟਰੋ ਵੈਂਕੂਵਰ ਏਰੀਆ ਵਿੱਚ 40% ਲੋਕ ਇਹ ਕਹਿੰਦੇ ਨੇ ਵੀ ਸਾਡੀ ਇੱਛਾ ਇਹ ਹੈ ਅਸੀਂ ਤੁਰ ਕੇ ਜਾਈਏ ਜਾਂ ਸਾਈਕਲ ਤੇ ਜਾਈਏ ਜਾਂ ਬੱਸ ਤੇ ਜਾਈਏ, ਤੇ ਵੈਂਕੂਵਰ ਸ਼ਹਿਰ ਵਿੱਚ ਇਹ ਉਹ ਤੋਂ ਵੀ ਜ਼ਿਆਦਾ, ਆਲਮੋਸਟ 50% ਦੇ ਨੇੜੇ ਆ। ਪਰ ਪ੍ਰੋਬਲਮ ਇਹ ਹੈ ਵੀ ਬਹੁਤ ਦੇਰ ਤੋਂ ਸਾਡੀਆਂ ਸ਼ਹਿਰਾਂ ਨੇ ਇਹੋ ਜਿਹੇ ਸ਼ਹਿਰ ਬਣਾਏ ਨੇ ਜਿਨ੍ਹਾਂ ਵਿੱਚ ਲੋਕਾਂ ਕੋਲ ਚਾਰਾ ਹੀ ਨਹੀਂ, ਉਹਨਾਂ ਨੂੰ ਕਾਰ ਤੇ ਜਾਣਾ ਪੈਂਦਾ ਤੇ ਉਹਨਾਂ ਨੂੰ ਇਹ ਆਦਤ ਪਈ ਹੋਈ ਹੈ ਹਰੇਕ ਜਗ੍ਹਾ ਕਾਰ ਤੇ ਜਾਣ ਦੀ। ਤਾਂ ਸਾਨੂੰ ਹੁਣ ਥੋੜ੍ਹਾ ਜਿਹਾ ਬਦਲਾਅ ਲਿਆਉਣਾ ਪੈਣਾ।
ਉਹਨਾਂ ਆਖਿਆ ਕਿ ਭਵਿੱਖ ਵਿੱਚ ਵਾਤਾਵਰਣ ਦੀ ਸਾਂਭ ਲਈ ਸਾਈਕਲਿੰਗ ਇੱਕ ਵਧੀਆ ਉਪਾਅ ਹੋ ਸਕਦੀ ਹੈ, ਪਰ ਲੋਕਾਂ ਨੂੰ ਸਾਈਕਲ ਚਲਾਉਣ ਲਈ ਪ੍ਰੇਰਿਤ ਕਰਨ ਲਈ ਪਹਿਲਾਂ ਸੜਕਾਂ ਨੂੰ ਸੁਰੱਖਿਅਤ ਬਣਾਉਣਾ ਪਏਗਾ।
ਜਦ ਅਸੀਂ ਕਾਰ ਚਲਾਉਂਦੇ ਹਾਂ, ਜਿਹਦੀ ਗੈਸ ਦੀ ਪੋਲਿਊਸ਼ਨ ਹੁੰਦੀ ਆ, ਉਹਦੇ ਨਾਲ ਸਾਡੇ ਐਨਵਾਇਰਮੈਂਟ 'ਤੇ ਇਹੋ ਜਿਹਾ ਇੰਪੈਕਟ ਹੁੰਦਾ ਕਿ ਓਜ਼ੋਨ ਲੇਅਰ ਸਾਡੀ ਡਿਪਲੀਟ ਹੁੰਦੀ ਹੈ ਤੇ ਉਹਦੇ ਨਾਲ ਗਰਮੀ ਜ਼ਿਆਦਾ ਹੁੰਦੀ ਹੈ। ਗਰਮੀ ਜ਼ਿਆਦਾ ਹੋਣ ਨਾਲ ਜਿਹੜੀਆਂ ਅੱਗਾਂ ਲੱਗ ਰਹੀਆਂ ਨੇ, ਹੜ੍ਹ ਆ ਰਹੇ ਨੇ, ਉਹ ਸਾਰਾ ਉਹਦਾ ਕਨਸੀਕੁਐਂਸ ਆ। ਤਾਂ ਜਿੰਨਾ ਅਸੀਂ ਤੁਰ ਕੇ ਜਾਂ ਬੱਸ 'ਤੇ ਜਾਂ ਸਾਈਕਲ 'ਤੇ ਜਾਂਦੇ ਹਾਂ, ਉਨਾ ਅਸੀਂ ਆਪਣੀ ਕਮਿਊਨਿਟੀ ਨੂੰ ਜ਼ਿਆਦਾ ਬਚਾ ਸਕਦੇ ਹਾਂ। ਤੇ ਅਸੀਂ ਇਹ ਵੀ ਸਮਝਦੇ ਹਾਂ ਵੀ ਹਰੇਕ ਕਿਸੇ ਦੀ ਵੱਸ 'ਚ ਨਹੀਂ ਹੈ ਵੀ ਉਹ ਹਰ ਸਫ਼ਰ ਤੁਰ ਕੇ ਜਾਂ ਸਾਈਕਲ 'ਤੇ ਕਰਨ। ਕਈ ਵਾਰੀ ਜ਼ਰੂਰਤ ਇਹ ਹੈ ਵੀ ਸਾਨੂੰ ਹਾਂ ਕਾਰ 'ਤੇ ਹੀ ਜਾਣਾ ਪੈਣਾ, ਐਂਡ ਉਹ ਵੀ ਠੀਕ ਹੈ। ਪਰ ਸਾਡੀ ਇਹ ਕੋਸ਼ਿਸ਼ ਹੋਣੀ ਚਾਹੀਦੀ ਹੈ ਜੇ ਅਸੀਂ 3 ਕਿਲੋਮੀਟਰ ਜਾਂ 5 ਕਿਲੋਮੀਟਰ ਦੇ ਵਿੱਚ ਵਿੱਚ ਜਾਣਾ, ਉਹ ਸਫ਼ਰ ਅਸੀਂ ਤੁਰ ਕੇ ਕਰੀਏ ਜਾਂ ਸਾਈਕਲ 'ਤੇ ਕਰੀਏ।
ਇਸ ਮੁੱਦੇ ਬਾਰੇ ਸਿਟੀ ਆਫ ਸਰੀ ਦਾ ਕਹਿਣਾ ਹੈ ਕਿ ਉਹ ਪੈਡੈਸਟਰੀਅਨਸ ਅਤੇ cyclist ਲਈ ਲਗਾਤਾਰ ਸ਼ਹਿਰ ਦੀਆਂ ਸੜਕਾਂ ਨੂੰ ਬਿਹਤਰ ਬਣਾਉਣ ਦਾ ਕੰਮ ਕਰ ਰਹੇ ਹਨ, ਜਿਸ ਵਿੱਚ ਨਵੀਆਂ ਸਾਈਕਲ ਲੇਨਸ ਅਤੇ ਨਵੇਂ ਸਾਈਡਵਾਕ ਵੀ ਸ਼ਾਮਲ ਹਨ। ਨਵਦੀਪ ਸਿੰਘ ਦਾ ਕਹਿਣਾ ਹੈ ਕਿ ਜਿੱਥੇ ਸ਼ਹਿਰਾਂ ਨੂੰ ਇਨਫਰਾਸਟ੍ਰਕਚਰ ਬਿਹਤਰ ਬਣਾਉਣ ਲਈ ਕੰਮ ਕਰਨ ਦੀ ਲੋੜ ਹੈ, ਉੱਥੇ ਹੀ ਸੜਕ ਤੇ ਸਫ਼ਰ ਕਰ ਰਹੇ ਲੋਕਾਂ ਨੂੰ ਵੀ ਆਪਣੇ ਆਲੇ-ਦੁਆਲੇ ਦਾ ਹੋਰ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੈ, ਫਿਰ ਚਾਹੇ ਉਹ ਪੈਦਲ ਜਾ ਰਿਹਾ ਵਿਅਕਤੀ ਹੋਵੇ ਜਾਂ ਕਾਰ ਚਲਾਉਣ ਵਾਲਾ। ਮਨਜੋਤ ਸਿੰਘ, OMNI news, Surrey.